ਨੇ ਜੀ।
ਮਾਹਲਾ ਵਾਸੀਆਂ ਨੂੰ ਕਿੰਨਾ ਕੁ ਪਿਆਰ ਮਿਲ ਰਿਹਾ ਇਲਾਕੇ?
ਮੈਂ ਮੇਰੇ ਲਈ ਸ਼ਬਦ ਨਹੀਂ ਗਈ ਜੋ ਮੈਨੂੰ ਮਾਹਲਾ ਵਾਸੀ ਨੇ ਪਿਆਰ ਦਿੱਤਾ ਵਾ, ਮੇਰੇ ਵਾਸਤੇ ਲਫ਼ਜ਼ ਹੀ ਨਹੀਂ ਹੈ। ਤੁਸੀਂ ਦੇਖਦੇ ਹੋ, ਤੁਸੀਂ ਰੋਜ਼ ਆਉਂਦੇ ਹੋ ਮਾਹਲਾ ਵਾਸੀ ਇਹਨਾਂ, ਮੈਂ ਇਸ ਕਾਬਿਲ ਨਹੀਂ ਆ ਜਿੰਨਾ ਮਾਹਲਾ ਵਾਸੀ ਨੇ ਪਿਆਰ ਦਿੱਤਾ ਮੈਨੂੰ।
ਧੰਨਵਾਦ।
ਤਿੰਨ ਚਰਚਾਂ, ਕਰੋਨਾ ਚਰਚ, ਉਹਨਾਂ ਨੇ ਵੀ ਸਾਨੂੰ, ਸਾਡੇ ਫਾਦਰ ਸਾਹਿਬ ਅਲੀਸ਼ਾ ਜੀ, ਸਾਡੇ ਅਲੀਸ਼ਾ ਸਾਹਿਬ, ਉਹਨਾਂ ਨੇ ਬੜਾ ਪਿਆਰ ਦਿੱਤਾ ਚਰਚ ਨੇ। ਮਗੇ ਮਾਹਲਾ ਨੇ ਇੰਨਾ ਪਿਆਰ ਦਿੱਤਾ ਵਾ, ਮੈਂ ਸਾਰੇ ਦੇਸ਼ ਵਾਸੀਆਂ ਨੂੰ ਕਹਿੰਦਾ ਪਰਮਾਤਮਾ ਕਿਰਪਾ ਕਰੇ, ਵੱਡੇ ਵਾਲੇ ਵੱਡੇ ਦਿਨ ਵਾਲੇ ਦਿਨ ਆਪਾਂ ਇਸ ਚਰਚ ਦੇ ਵਿੱਚ ਸਾਰੇ ਮਾਹਲਾ ਨਿਵਾਸੀ, ਜਿੰਨੀਆਂ ਵੀ ਚਰਚਾਂ ਨੇ, ਆਪਾਂ ਇੱਥੇ ਮਨਾਵਾਂਗੇ ਵੱਡਾ ਦਿਨ। ਪਰ ਕਿਰਪਾ ਪ੍ਰਭੂ ਯਿਸੂ ਮਸੀਹ ਨੇ ਕਰਨੀ ਆ। ਮੇਰੇ ਬੜੇ ਸਤਿਕਾਰਯੋਗ, ਮੈਂ ਇਹਨਾਂ ਦੇ ਹੱਥਾਂ ਜੰਮਿਆ ਪਲਿਆ ਮੋਨਾ ਪਹਿਲਵਾਨ ਜੀ, ਅਸੀਂ ਬਚਪਨ 'ਚ ਇਹਨਾਂ ਦਾ ਨਾਮ ਸੁਣਦੇ ਨਹੀਂ, ਅਸੀਂ ਇਹਨਾਂ ਨੂੰ ਫੋਲੋ ਕਰਕੇ ਅੱਜ ਇਸ ਗਰੀਬ ਇਹਨਾਂ ਦਾਸ ਇੱਥੋਂ ਤੱਕ ਪਹੁੰਚਿਆ। ਮੈਂ ਫੋਲੋ ਪਾਪਾ ਜੀ ਨੂੰ ਕਰਦਾ ਸੀ ਬਚਪਨ ਤੋਂ ਕਿ ਮੈਂ ਉਹਨਾਂ ਵਰਗਾ ਬਣਾ, ਤੇ ਬਾਬਾ ਜੀ ਦੀ ਕਿਰਪਾ, ਪ੍ਰਭੂ ਯਿਸੂ ਮਸੀਹ ਦੀ ਕਿਰਪਾ, ਪਰ ਮੈਂ ਇਹਨਾਂ ਵਰਗਾ ਨਹੀਂ ਬਣ ਸਕਿਆ, ਪਰ ਇਹਨਾਂ ਮੈਂ ਸੰਸਕਾਰ ਬਹੁਤ ਲੈ ਚੁੱਕਾ। ਹਾਲੇਲੂਇਆ।
ਕਮਲ ਜੀ, ਵੱਡੇ ਦਿਨ ਤੇ ਵਧਾਈ ਦੇਣਾ ਚ ਕੀ ਕਹਿਣਾ ਚਾਹੋਗੇ?
ਵੇਖੋ, ਵੱਡੇ ਦਿਨ ਤੇ ਬਹੁਤ ਬਹੁਤ ਮੁਬਾਰਕਾਂ ਪੂਰੇ ਪੰਜਾਬ ਵਾਸੀਆਂ ਨੂੰ, ਪੂਰੀ ਦੁਨੀਆ ਨੂੰ, ਪੂਰੀ ਕਾਇਨਾਤ ਨੂੰ। ਪ੍ਰਭੂ ਯਿਸੂ ਮਸੀਹ ਦਾ ਦਿਹਾੜਾ ਵਾ, ਹੁੰਮ ਹੁਮਾ ਕੇ ਪਹੁੰਚੋ, ਅਮਨ ਸ਼ਾਂਤੀ ਨਾਲ ਪ੍ਰਭੂ ਦਾ ਗੁਣਗਾਨ ਕਰੋ ਤੇ ਝੁੰਮੋ ਪ੍ਰਭੂ ਦੇ ਨਾਮ 'ਚ।
ਧੰਨਵਾਦ ਜੀ।
ਪ੍ਰੇਜ਼ the Lord. ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦਾ ਵਧਾਈ ਵੱਡੇ ਦਿਨ ਦੀ। ਇਹ ਬਹੁਤ ਪਾਕ ਦਿਹਾੜਾ ਮੰਨਿਆ ਜਾਂਦਾ। ਪ੍ਰਭੂ ਯੀਸੂ ਉਸ ਦਿਨ ਇਸ ਦੁਨੀਆ ਤੇ ਆਏ, ਦੁਨੀਆ ਦਾ ਅੰਧਕਾਰ ਦੂਰ ਹੋਇਆ। ਉਦਾਂ ਹੀ ਇੱਕੀ ਤਰੀਕ ਦੇ ਦਿਨ ਸਾਨੂੰ ਵੋਟਾਂ ਪਾ ਕੇ ਅ, ਮਾਹਲਾ ਪਿੰਡ ਦਾ ਵੀ ਅੰਧਕਾਰ ਦੂਰ ਕਰੋ। ਅਸੀਂ ਪ੍ਰਭੂ ਦੀ ਹਜ਼ੂਰੀ ਵਿੱਚ ਇੱਦਾਂ ਝੁਕੇ ਰਹੀਏ, ਪ੍ਰਮਾਤਮਾ ਕਿਰਪਾ ਕਰੇ।
ਬਹੁਤ ਬਹੁਤ।
ਚੋਣ ਨਿਸ਼ਾਨ ਮਿੱਟੀ ਦਾ ਦੀਵਾ ਜੀ।
ਠੀਕ ਹੈ ਜੀ। ਹਾਂਜੀ, ਬੋਲੋ ਜੀ, ਤੁਸੀਂ ਦੱਸ ਦਿਓ।
ਵੋਟਾਂ ਦਾ ਬਾਰੇ ਮੈਂ ਮੈਂ ਮੋਨਾ ਪਹਿਲਵਾਨ ਅੰਮ੍ਰਿਤਸਰੋਂ ਇਸ ਪਰਿਵਾਰ ਦੇ ਨਾਲ ਸਹਿਮਤ ਹੈਗਾ ਪੂਰਾ ਪੂਰਾ, ਔਰ ਜਿੰਨੇ ਵੀ ਇੱਥੋਂ ਚਰਚ ਵਾਲੇ ਨੇ ਉਹਨਾਂ ਦੀ ਮੈਂ ਅੱਗੇ ਰਿਕੁਐਸਟ ਕਰਾਂਗਾ ਕਿ ਇਹਨਾਂ ਨੂੰ ਵੋਟ ਪਾ ਕੇ ਕਾਮਯਾਬ ਕੀਤਾ ਜਾਏ।
ਹਾਲੇਲੂਇਆ। ਕਮਲ ਜੀ ਨੇ ਕਿਹਾ ਵੀ ਮੇਰੇ ਬਚਪਨ ਚ ਅਸੀਂ ਤੁਹਾਨੂੰ ਵੇਖਦੇ ਆਏ ਆ, ਤੁਸੀਂ ਆਈਡਲ।
ਇਹ ਬੱਚਾ ਸਾਡਾ ਜੀ, ਸ਼ੁਰੂ ਤੋਂ ਹੀ ਬੱਚਾ ਰਿਹਾ, ਅੱਜ ਵੀ ਹੈਗਾ।
ਠੀਕ ਹੈ ਜੀ।
बहुत खुशी की बात है कि हमारे बीच में बड़े दिन के मौके पर साहब जी पहुंच गए और खास कर कर चुनाव भी है, इनका दिया जलते रहे, खुदा इन्हों बरकत और आशीष देकर कामयाब करे। और हमारी प्रार्थना है कि इस मोहल्ले ਦਾ, इस वार्ड ਦਾ उद्धार हो और और अ, विकास हो, उसके लिए ज़रूर प्यारे लोग काम काम करेंगे। हमें उम्मीद भी है उनसे, बड़ा ही उम्मीद है, खुदा इन्हें और कामयाब करे।
ਅਗਰ ਇਹ ਕਾਮਯਾਬ ਹੋਣਗੇ, ਕੋਈ ਵੀ ਕੰਮ ਹੈਗਾ ਤੁਹਾਡੇ ਇੱਥੋਂ ਮਹੱਲੇ ਵਾਲਿਆਂ ਦਾ, ਹਰ ਕੰਮ ਨੂੰ ਇਹ ਪੂਰਾ ਪੂਰਾ ਸਾਥ ਦੇਣਗੇ, ਚਰਚ ਵਾਲਿਆਂ ਨੂੰ ਵੀ ਪੂਰਾ ਪੂਰਾ ਸਾਥ ਦੇਣਗੇ, ਔਰ ਮੈਂ ਤੁਹਾਡੇ ਨਾਲ ਹੈ, ਮੈਨੂੰ ਵੀ ਜਿੱਥੇ ਮਰਜ਼ੀ ਬੁਲਾ ਲਓ, ਮੈਂ ਸਹਿਮਤ ਹਾਂ ਤੁਹਾਡੇ ਨਾਲ ਹਰ ਕੰਮ ਲਈ।
ਧੰਨਵਾਦ।